ਆਪਣੇ Respected D O madam, respected principal sir, all staff member ਤੇ ਪਿਆਰੇ ਵਿਦਿਆਰਥੀਓ, ਸਭ ਦਾ ਧੰਨਵਾਦ ਕਰਦੇ ਹੋਏ, ਕਿਉਂਕਿ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਹੀ ਅਸੀਂ ਇਹ ਅਵੇਅਰਨੈਸ ਪ੍ਰੋਗਰਾਮ ਕਰਾ ਰਹੇ ਹਾਂ, ਤੁਹਾਨੂੰ ਇਸ ਬਾਰੇ ਜਾਣਕਾਰੀ ਦੇਣ ਜਾ ਰਹੇ ਹਾਂ। ਤਾਂ ਬਿਲਕੁਲ ਸ਼ੁਰੂ ਤੋਂ ਆਪਾਂ ਗੱਲ ਕਰੀਏ, ਸ਼ੁਰੂ ਜੇ ਆਪਾਂ ਤੁਹਾਨੂੰ ਦੱਸੀਏ ਵੀ ਕਾਨੂੰਨੀ ਸਾਖਰਤਾ ਕਲੱਬ ਲਿਖਿਆ ਹੋਇਆ, ਜਿਵੇਂ ਪੰਜਾਬੀ 'ਚ, ਇੰਗਲਿਸ਼ 'ਚ ਕਹਿ ਦਿੰਦੇ ਆਪਾਂ Legal Literacy ਕਲੱਬ। ਹੁਣ ਕਾਨੂੰਨ ਬਾਰੇ ਸਭ ਨੂੰ ਪਤਾ ਹੋਣਾ ਚਾਹੀਦਾ ਹੈ। ਜਿਵੇਂ ਕਿ ਹਰੇਕ ਕਹਿੰਦਾ ਵੀ ਹਾਂਜੀ ਵੀ ਮੈਂ ਵੀ ਕਾਨੂੰਨ ਜਾਣਦਾ, ਮੈਨੂੰ ਵੀ ਪਤਾ ਹੈ ਕੀ ਕੰਮ ਕਿਵੇਂ ਹੋਣੇ ਹੈ। ਤਾਂ ਤੁਹਾਡੀ ਉਮਰ ਦੇ ਵਿੱਚ ਅੱਗੇ ਜਾ ਕੇ ਜਾਂ ਹੁਣ ਵੀ ਤੁਹਾਨੂੰ ਬੜੀ ਲੋੜ ਪੈਣੀ ਹੈ ਇਹਨਾਂ ਚੀਜ਼ਾਂ ਦੀ, ਕਿਉਂਕਿ ਬਹੁਤ ਲੋਕ ਦੂਸਰਿਆਂ ਦਾ ਇਸੇ ਤਰ੍ਹਾਂ ਹੀ ਫਾਇਦਾ ਉਠਾ ਜਾਂਦੇ ਨੇ, ਨੁਕਸਾਨ ਕਰ ਜਾਂਦੇ ਨੇ, ਵੀ ਉਹਨਾਂ ਨੂੰ ਕੁਝ ਸਮਝ ਜਾਂ ਨੌਲੇਜ ਨਹੀਂ ਹੁੰਦੀ। ਜਿਹਨੂੰ ਕਾਨੂੰਨ ਕਾਨੂੰਨ ਦੀ ਸਮਝ ਹੈਗੀ ਹੈ, ਕਾਨੂੰਨ ਦੇ ਅਨੁਸਾਰ ਚੱਲਣਾ ਆਉਂਦਾ ਹੈ, ਤਾਂ ਫਿਰ ਉਹਦੇ ਨਾਲ ਕੋਈ ਛੇਤੀ ਛੇਤੀ ਪੰਗਾ ਵੀ ਨਹੀਂ ਲੈਂਦਾ। ਵਰਤਣਾ ਹੈ, ਵੱਡੀ ਗੱਲ। ਤਾਂ ਇਹਦੇ ਵਿੱਚ ਤੁਸੀਂ ਦੇਖੋ ਵੀ ਦੋ ਤਿੰਨ ਗੱਲਾਂ ਕਵਰ ਕੀਤੀਆਂ ਗਈਆਂ ਨੇ। ਇੱਕ ਤਾਂ ਵਿਸ਼ਵ ਕਾਨੂੰਨੀ ਸਾਖਰਤਾ ਦਿਵਸ, ਇਹ ਨੌਂ ਨਵੰਬਰ ਨੂੰ ਮਨਾਇਆ ਜਾਂਦਾ ਹੈ। ਛੋਟਾ ਜਿਹਾ ਪੇਂਟਿੰਗ ਤੇ ਭਾਸ਼ਣ ਮੁਕਾਬਲੇ ਆਪਾਂ ਕਰਵਾਏ ਵੀ ਸੀ ਇਹਦੇ ਸੰਬੰਧ ਚ। ਇਹਦੇ ਵਿੱਚ ਇਹ ਹੈ ਵੀ ਆਪਾਂ ਨੂੰ ਕਿੰਨੀ ਕੁ ਜਾਣਕਾਰੀ ਹੈ ਕਾਨੂੰਨ ਬਾਰੇ। ਤੁਹਾਡੀ ਉਮਰ ਦੇ ਵਿੱਚ ਇਹਦੀ ਬਹੁਤ ਜ਼ਰੂਰਤ ਹੈ, ਸਮਝ ਹੋਣੀ ਚਾਹੀਦੀ ਹੈ। ਫਿਰ ਇਸ ਤੋਂ ਬਾਅਦ ਬਹੁਤ ਹੀ ਜ਼ਰੂਰੀ ਇੱਕ ਐਕਟ ਲਿਖਿਆ ਹੋਇਆ ਇੱਥੇ, ਪੌਕਸੋ ਐਕਟ ਇਹਨੂੰ ਕਹਿ ਦਿੰਦੇ ਆ, P O C S O, Protection of Children from Sexual Offences Act ਦੋ ਹਜ਼ਾਰ ਬਾਰਾਂ, ਦੋ ਹਜ਼ਾਰ ਬਾਰਾਂ। ਇਹਦਾ ਮਤਲਬ ਇਹ ਹੈ ਵੀ ਬੱਚਿਆਂ ਨੂੰ ਜਿਨਸੀ ਅਪਰਾਧਾਂ ਤੋਂ ਸੁਰੱਖਿਆ ਐਕਟ ਦੋ ਹਜ਼ਾਰ ਬਾਰਾਂ। ਇਹ ਐਕਟ ਬਣਿਆ ਸੀ ਵੀ ਬੱਚੇ ਜਿਹੜੇ ਕਿਸੇ ਤਰੀਕੇ ਨਾਲ ਕਿਸੇ ਵੱਡੇ ਦੇ ਅਪਰਾਧ ਦਾ ਸ਼ਿਕਾਰ ਹੁੰਦੇ ਨੇ, ਕੋਈ ਵੱਡਾ ਉਹਨਾਂ ਨੂੰ ਗਲਤ ਤਰੀਕੇ ਨਾਲ ਯੂਜ਼ ਕਰ ਰਿਹਾ ਹੈ, ਆਪਣੀਆਂ ਗੱਲਾਂ ਦੇ ਵਿੱਚ ਵਰਗਲਾ ਕੇ ਕਹਿ ਲਓ, ਉਹਨਾਂ ਨਾਲ ਗਲਤ ਕਹਿ ਲਓ ਵੀ ਕੰਮ ਕਰਨ ਦੇ ਤਰੀਕੇ, ਗਲਤ ਤਰੀਕੇ ਨਾਲ ਉਹਨਾਂ ਨਾਲ ਡੀਲ ਕਰ ਰਿਹਾ ਹੈ, ਚਾਹੇ ਉਹ ਵੱਡਾ ਕੋਈ ਉਹਨਾਂ ਦਾ ਰਿਸ਼ਤੇਦਾਰ ਹੀ ਕਿਉਂ ਨਹੀਂ ਹੈਗਾ, ਪਰ ਬੱਚੇ ਨੂੰ, ਬੱਚਾ ਤਾਂ ਬੱਚਾ, ਉਹਨੂੰ ਪਤਾ ਨਹੀਂ ਹੁੰਦਾ। ਬੱਚੇ ਕਈ ਵਾਰੀ ਡਰਦੇ ਵੀ ਹੈ ਦੱਸਣੋਂ ਵੀ ਇਸ ਤਰ੍ਹਾਂ ਸਾਡੇ ਨਾਲ ਹੋ ਰਿਹਾ ਹੈ, ਕਿਉਂਕਿ ਉਹਨਾਂ ਨੂੰ ਇਹ ਡਰ ਹੁੰਦਾ ਵੀ ਸਾਡੇ ਮੰਮੀ ਡੈਡੀ ਕੀ ਕਹਿਣਗੇ, ਰਿਸ਼ਤੇਦਾਰ ਕੀ ਕਹਿਣਗੇ, ਕਿਵੇਂ ਅਸੀਂ ਇਸ ਗੱਲ ਨੂੰ ਬਾਹਰ ਲੈ ਕੇ ਆਵਾਂਗੇ। ਤਾਂ ਧਿਆਨ ਨਾਲ ਸੁਣੋ ਬੇਟਾ, ਇਹ ਗੱਲਾਂ ਇਸੇ ਤਰ੍ਹਾਂ ਹੀ ਤੁਹਾਨੂੰ ਡਿਟੇਲ ਦੇ ਵਿੱਚ ਹੋਰ ਗੱਲਾਂ ਵੀ ਸਮਝਾਵਾਂਗੇ। ਇਹਨਾਂ ਨੂੰ ਇੱਕ ਸਿੱਖਣ ਤੇ ਸਮਝਣ ਦੇ ਤੌਰ ਤੇ ਲਓ।
ਇੱਥੋਂ ਹੀ ਤੁਸੀਂ ਥੋੜਾ ਜਿਹਾ ਗਲਤ ਡਾਇਰੈਕਸ਼ਨ ਵੱਲ ਮੂਵ ਕਰ ਲੈਂਦੇ ਹੋ, ਇਹਨੂੰ ਤੁਸੀਂ ਹੋਰ ਤਰੀਕੇ ਨਾਲ ਸੁਣਨ ਤੇ ਸਮਝਣ ਲੱਗ ਜਾਂਦੇ ਹੋ। ਇਹ ਤੁਹਾਡੇ ਲਈ ਬਹੁਤ ਜ਼ਰੂਰੀ ਹੈ। ਕਿਵੇਂ ਤੁਹਾਨੂੰ ਕੋਈ ਬੁਲਾ ਰਿਹਾ ਹੈ, ਕਿਵੇਂ ਤੁਹਾਡੇ ਨਾਲ ਕੋਈ ਗੱਲ ਕਰ ਰਿਹਾ ਹੈ, ਕਿਵੇਂ ਤੁਹਾਡੇ ਨਾਲ ਬੈਠ ਉੱਠ ਰਿਹਾ ਹੈ, ਇਸ ਦੇ ਵਿੱਚ ਉਸਦਾ ਬਿਹੇਵੀਅਰ, ਇਹ ਸਾਰਾ ਕੁਝ ਤੁਸੀਂ ਧਿਆਨ 'ਚ ਰੱਖਣਾ ਹੈ। ਫਿਰ ਇਹਦੇ ਸੰਬੰਧ 'ਚ ਮੈਂ ਫੇਰ ਉਹੀ ਗੱਲ ਕਰਦਾ ਵੀ ਐਕਟ ਵੀ ਬਣਿਆ ਹੋਇਆ ਹੈ ਵੀ ਬੱਚਿਆਂ ਨਾਲ ਜੇ ਕੋਈ ਇਸ ਤਰ੍ਹਾਂ ਡੀਲ ਕਰਦਾ ਹੈ ਤਾਂ ਉਸ ਦੀ ਪੂਰੀ ਤਰ੍ਹਾਂ ਸੁਣੀ ਜਾਏਗੀ ਤੇ ਇਸ ਦੀ ਬਹੁਤ ਹੀ ਜ਼ਿਆਦਾ ਕਹਿ ਲਓ ਸਖਤ ਸਜ਼ਾ ਹੈ, ਜੁਰਮਾਨਾ ਹੈ। ਵੀ ਕਾਨੂੰਨ ਪੂਰਾ ਪ੍ਰੋਪਰ ਬਣਿਆ ਹੋਇਆ। ਇਹ ਨਹੀਂ ਹੈਗਾ ਵੀ ਬੱਚਾ ਕਿਸੇ ਨੂੰ ਦੱਸ ਨਹੀਂ ਸਕਦਾ, ਕਹਿ ਨਹੀਂ ਸਕਦਾ, ਵੀ ਸੰਗ ਮੰਨਦਾ ਹੈ। ਇਹ ਤਾਂ ਬਿਲਕੁਲ ਹੀ ਪਹਿਲਿਆਂ ਦੇ ਵਿੱਚ ਹੀ ਤੁਸੀਂ ਇਹ ਗੱਲ ਨੂੰ ਡਿਕਲੇਅਰ ਕਰ ਦੇਣਾ ਵੀ ਇਸ ਤਰ੍ਹਾਂ ਸਾਡੇ ਨਾਲ ਗਲਤ ਹੋ ਰਿਹਾ ਹੈ, ਗਲਤ ਕੀਤਾ ਜਾ ਰਿਹਾ ਹੈ। ਤਾਂ ਇੱਕ ਤਾਂ ਇਹ, ਇਹਦੇ ਸੰਬੰਧ ਚ ਮੈਂ ਤੁਹਾਨੂੰ ਹੋਰ ਦੱਸ ਦਿੰਦਾ ਵੀ ਚੌਦਾਂ ਤਰੀਕ, ਚੌਦਾਂ ਨਵੰਬਰ ਨੂੰ ਆਪਾਂ ਇੱਕ ਕੋਸ਼ਿਸ਼ ਕਰਾਂਗੇ, ਤੁਹਾਡੇ ਵਿੱਚੋਂ ਹੀ ਬੱਚੇ ਅਸੀਂ ਚੁਣਨੇ ਆ, ਇੱਕ ਨਾਟਕ ਵੀ ਕਰਵਾਵਾਂਗੇ। ਚੌਦਾਂ ਤਰੀਕ ਨੂੰ ਬਾਲ ਦਿਵਸ ਮਨਾਇਆ ਜਾਂਦਾ ਹੈ। ਉਹਦੇ ਵਿੱਚ ਵੀ, ਉਹਦੇ ਸੰਬੰਧੀ ਵੀ ਇਹ ਜ਼ਰੂਰੀ ਹੈ ਵੀ ਆਪਾਂ ਬੱਚਿਆਂ ਨੂੰ ਜਾਣਕਾਰੀ ਦਈਏ ਵੀ ਇਹ ਪੌਕਸੋ ਐਕਟ ਹੈ ਕੀ, ਕਿਵੇਂ ਤੁਸੀਂ ਇਸ ਦੀ ਵਰਤੋਂ ਕਰ ਸਕਦੇ ਹੋ, ਕਿਵੇਂ ਤੁਸੀਂ ਇਸ ਦੇ ਸੰਬੰਧ ਵਿੱਚ ਆਪਣੇ ਆਪ ਨੂੰ ਪ੍ਰੋਟੈਕਟ ਕਰ ਸਕਦੇ ਹੋ। ਤੁਸੀਂ ਕੋਈ ਲਾਚਾਰ ਨਹੀਂ ਹੈਗੇ ਜਾਂ ਕੋਈ ਇਸ ਤਰ੍ਹਾਂ ਨਹੀਂ ਵੀ ਜਿਵੇਂ ਕਹਿੰਦੇ ਹੁੰਦੇ ਵੀ ਧੱਕਾ ਜਿਹੜਾ ਹੈਗਾ ਵੀ ਝੱਲੀ ਜਾਓਗੇ ਤਾਂ ਹੋ ਹੀ ਜਾਊਗਾ, ਇਹ ਟਾਈਮ ਨਹੀਂ ਹੈਗਾ ਹੁਣ, ਕੋਈ ਨਹੀਂ ਝੱਲਦਾ, ਤਾਂ ਤੁਸੀਂ ਵੀ ਨਹੀਂ ਝੱਲੋ। ਤੁਸੀਂ ਬਿਲਕੁਲ ਇਸ ਤਰੀਕੇ ਨਾਲ ਅਵੇਅਰ ਹੋ ਕੇ, ਜਾਣਕਾਰ ਤੇ ਸਮਝਦਾਰ ਹੋ ਕੇ ਚੱਲੋ। ਆਪਾਂ ਵੀ ਨਾ ਕਿਸੇ ਨਾਲ ਧੱਕਾ ਕਰੀਏ ਤੇ ਆਪਣਾ ਆਪਣੇ ਨਾਲ ਵੀ ਨਾ ਹੋਵੇ ਤੇ ਆਪਾਂ ਝੱਲੀਏ ਵੀ ਨਾ। ਇਸ ਤੋਂ ਬਾਅਦ ਮੈਂ ਨੈਕਸਟ ਜ਼ਿਆਦਾ ਟਾਈਮ ਨਾ ਲੈਂਦਾ ਹੋਇਆ, ਜਿਵੇਂ ਲਿਖਿਆ ਹੋਇਆ ਇੱਥੇ, ਛੋਟੀ ਉਮਰੇ ਵਿਆਹ ਇੱਕ ਕਾਨੂੰਨੀ ਅਪਰਾਧ ਹੈ। ਛੋਟੀ ਉਮਰੇ ਵਿਆਹ, ਵੈਸੇ ਤਾਂ ਇਹਦੇ ਬਾਰੇ ਡਿਟੇਲ ਜਾਣਕਾਰੀ ਆਪਣੇ ਪੰਜਾਬੀ ਟੀਚਰ ਮਨਜਿੰਦਰ ਸਰ ਤੁਹਾਨੂੰ ਦੇਣਗੇ, ਫਿਰ ਵੀ ਚਲੋ ਮੈਂ ਥੋੜਾ ਜਿਹਾ ਇੱਕ ਭੂਮਿਕਾ ਬੰਨ੍ਹ ਦਿੰਦਾ। ਛੋਟੀ ਉਮਰੇ ਵਿਆਹ, ਬਾਲ ਵਿਆਹ ਜਿਹੜਾ ਆਪਾਂ ਸ਼ੁਰੂ ਤੋਂ ਦੇਖਦੇ ਆ ਰਹੇ ਹਾਂ ਵੀ ਛੋਟੀ ਉਮਰੇ ਬੱਚਿਆਂ ਦੇ ਵਿਆਹ ਕਰ ਦਿੱਤੇ ਜਾਂਦੇ ਨੇ, ਉਹ ਅਪਰਾਧ ਹੈ ਇੱਕ, ਉਹ ਗਲਤ ਹੈ। ਕੁਝ ਫਰਕ ਥੋੜਾ ਜਿਹਾ ਇਹ ਹੋ ਗਿਆ, ਧਿਆਨ ਨਾਲ ਸੁਣ ਲਓ ਸਾਰੇ ਜਣੇ ਬੇਟਾ ਬॉयਜ਼, ਵੀ ਪਹਿਲਾਂ ਤਾਂ ਪੇਰੈਂਟਸ ਜ਼ਬਰਦਸਤੀ ਕਰਵਾਉਂਦੇ ਸੀ ਛੋਟੀ ਉਮਰੇ ਬੱਚਿਆਂ ਦੇ ਵਿਆਹ, ਹੁਣ ਬੱਚੇ ਹੀ ਕੁਝ ਆਪਣੇ ਆਪ ਹੀ ਆਪ ਡਿਸੀਜਨ ਲੈਂਦੇ ਆ, ਗਲਤ ਡਿਸੀਜਨ ਜਿਹਨੂੰ ਕਹਿੰਦੇ ਆ, ਗਲਤ ਫੈਸਲੇ, ਤੇ ਉਹ ਵੀ ਇਹ ਮਤਲਬ ਛੋਟੀ ਉਮਰੇ ਵਿਆਹ ਦੇ ਚੱਕਰਾਂ ਦੇ ਵਿੱਚ ਪੈ ਜਾਂਦੇ ਆ। ਤਾਂ ਉਦੋਂ ਬਾਅਦ ਜ਼ਿੰਦਗੀ ਬਹੁਤ ਜ਼ਿਆਦਾ ਕਹਿ ਲਓ ਵੀ ਇੱਕ ਤਰ੍ਹਾਂ ਨਾਲ ਬਰਬਾਦ ਹੀ ਹੋ ਜਾਂਦੀ ਹੈ। ਤੇ ਮੈਂ ਹੁਣ ਬੇਨਤੀ ਕਰਾਂਗਾ ਸਰਦਾਰ ਮਨਜਿੰਦਰ ਸਿੰਘ ਜੀ ਨੂੰ ਵੀ ਆ ਕੇ ਡਿਟੇਲ ਇਸ ਤੇ ਚਾਨਣਾ ਪਾਉਣ।
ਇਹਦੇ ਬਾਰੇ ਗੱਲਬਾਤ ਤੁਹਾਨੂੰ ਦੱਸੀ ਜਾਏਗੀ ਵੀ ਕੀ ਇਹਦੇ ਨੁਕਸਾਨ ਨੇ, ਫਾਇਦੇ ਤਾਂ ਮੈਂ ਕਹਾਂਗਾ ਹੀ ਨਹੀਂ, ਕਿਉਂਕਿ ਇਹ ਗਲਤ ਡਿਸੀਜਨ ਹੈ, ਗਲਤ ਡਿਸੀਜਨ ਦੇ ਹਮੇਸ਼ਾ ਨੁਕਸਾਨ ਹੀ ਹੁੰਦੇ ਆ। ਠੀਕ ਹੈ ਜੀ, thank you. ਬੇਨਤੀ ਕਰਾਂਗਾ ਸਰਦਾਰ ਮਨਜਿੰਦਰ ਸਿੰਘ ਜੀ ਨੂੰ ਵੀ ਆ ਕੇ ਡਿਟੇਲ ਇਸ ਤੇ ਚਾਨਣਾ ਪਾਉਣ। ਇਹਦੇ ਬਾਰੇ ਗੱਲਬਾਤ ਤੁਹਾਨੂੰ ਦੱਸੀ ਜਾਏਗੀ ਵੀ ਕੀ ਇਹਦੇ ਨੁਕਸਾਨ ਨੇ, ਫਾਇਦੇ ਤਾਂ ਮੈਂ ਕਹਾਂਗਾ ਹੀ ਨਹੀਂ, ਕਿਉਂਕਿ ਇਹ ਗਲਤ ਡਿਸੀਜਨ ਹੈ, ਗਲਤ ਡਿਸੀਜਨ ਦੇ ਹਮੇਸ਼ਾ ਨੁਕਸਾਨ ਹੀ ਹੁੰਦੇ ਆ। ਠੀਕ ਹੈ ਜੀ, thank you.
Thank you ਬੇਟਾ। ਤੇ ਸਭ ਤੋਂ ਪਹਿਲਾਂ ਪ੍ਰਿੰਸੀਪਲ ਸਰ, ਅਧਿਆਪਕ ਸਾਹਿਬਾਨ ਤੇ ਮੇਰੇ ਪਿਆਰੇ ਵਿਦਿਆਰਥੀਓ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਤੁਹਾਨੂੰ ਦੱਸ ਹੀ ਦਿੱਤਾ ਸਰ ਨੇ, ਮੇਰਾ ਜੋ ਬੋਲਣ ਦਾ ਵਿਸ਼ਾ ਹੈ ਉਹ ਹੈ ਬਾਲ ਵਿਆਹ। ਬਾਲ ਵਿਆਹ ਹੈ ਕੀ? ਬਾਲ ਵਿਆਹ ਜਿਵੇਂ ਕਿ ਤੁਹਾਡੇ ਸਾਹਮਣੇ ਮੋਟੇ-ਮੋਟੇ ਅੱਖਰਾਂ ਵਿੱਚ ਲਿਖਿਆ, ਛੋਟੀ ਉਮਰ ਵਿੱਚ ਵਿਆਹ ਕਰਵਾ ਲੈਣਾ, ਉਹ ਹੈ ਬਾਲ ਵਿਆਹ, ਜਿਹੜਾ ਕਿ ਸਾਡੇ ਸਮਾਜ ਦੀ ਬੜੀ ਹੀ ਗੰਭੀਰ ਸਮੱਸਿਆ ਹੈ। ਇਸ ਨੂੰ ਦੂਰ ਕਰਨਾ ਸਾਡੀ ਜ਼ਿੰਮੇਵਾਰੀ ਹੈ। ਹੁਣ ਉਹ ਛੋਟੀ ਉਮਰ ਕਿਹੜੀ ਹੈ? ਜੇ ਅਸੀਂ ਗੱਲ ਕਰੀਏ ਸੰਵਿਧਾਨ ਅਨੁਸਾਰ ਤਾਂ ਜਦੋਂ ਬੱਚਾ ਅਠਾਰਾਂ ਸਾਲ ਦਾ ਹੋ ਜਾਂਦਾ ਹੈ ਤਾਂ ਉਹ ਬਾਲਗ ਹੋ ਜਾਂਦਾ ਹੈ ਤੇ ਉਸ ਨੂੰ ਵੋਟ ਪਾਉਣ ਦਾ ਅਧਿਕਾਰ ਮਿਲ ਜਾਂਦਾ ਹੈ ਤੇ ਉਸ ਦਾ ਵੋਟਰ ਕਾਰਡ ਬਣ ਜਾਂਦਾ ਹੈ ਤੇ ਉਹ ਆਪਣੇ ਫੈਸਲੇ ਲੈਣ ਦੇ ਕਾਬਲ ਹੋ ਜਾਂਦਾ ਹੈ। ਤਾਂ ਸੰਵਿਧਾਨ ਤਾਂ ਕਹਿੰਦੇ ਅਠਾਰਾਂ ਸਾਲ ਦੀ ਉਮਰ ਹੈ, ਉਹ ਬਾਲਗ ਅਵਸਥਾ ਵਿੱਚ ਬੱਚਾ ਆ ਜਾਂਦਾ ਤੇ ਆਪਣੇ ਫੈਸਲੇ ਲੈ ਸਕਦਾ ਹੈ। ਪਰ ਜੇ ਹੁਣ ਮੈਂ ਦੂਸਰੇ ਸ਼ਬਦਾਂ ਵਿੱਚ ਗੱਲ ਕਰਾਂ ਜੋ ਵਿਗਿਆਨ ਦੇ ਅੰਕੜੇ ਨੇ, ਤਾਂ ਵਿਗਿਆਨ ਕਹਿੰਦਾ ਹੈ ਵੀ ਚੌਵੀ ਸਾਲ ਤੱਕ ਬੱਚਾ ਆਪਣੇ ਸਹੀ ਫੈਸਲੇ ਨਹੀਂ ਲੈ ਸਕਦਾ। ਚੌਵੀ ਸਾਲ ਦੀ ਉਮਰ ਤੱਕ ਬੱਚਾ ਹਲੇ ਅਣਭੋਲ ਹੈ। ਮੈਨੂੰ ਅੱਜ ਵੀ ਯਾਦ ਹੈ ਜਦੋਂ ਮੈਂ ਆਪਣੇ ਦਾਦਾ ਜੀ ਕੋਲ ਬੈਠਦਾ ਤਾਂ ਉਹ ਕਹਿੰਦੇ ਵੀ ਪੁੱਤ ਚੌਵੀ ਸਾਲ ਤੋਂ ਪਹਿਲਾਂ ਵਿਆਹ ਨਾ ਕਰਾਈਂ। ਤਾਂ ਉਦੋਂ ਸਮਝ ਨਹੀਂ ਆਉਂਦੀ ਸੀ ਕਿਉਂ ਕਹਿੰਦੇ ਸੀ। ਮੇਰੇ ਬਜ਼ੁਰਗ ਵੀ ਦੇਖੋ, ਤਾਂ ਇਹ ਕੋਈ ਨਵੀਂ ਗੱਲ ਨਹੀਂ ਹੈਗੀ। ਤਾਂ ਇਸ ਤੋਂ ਪਹਿਲਾਂ ਵਿਆਹ ਕਰਵਾਉਣਾ ਮੈਂ ਸਮਝਦਾ ਵੀ ਇਹ ਛੋਟੀ ਉਮਰ ਵਿੱਚ ਹੀ ਵਿਆਹ ਕਰਵਾਉਣਾ ਤੇ ਇੱਕ ਇਹ ਅਪਰਾਧ ਹੈ। ਹੁਣ ਅਗਲੀ ਗੱਲ ਜੋ ਵਿਗਿਆਨ ਦੱਸਦਾ, ਲਿਖੇ ਹੋਏ ਅੰਕੜੇ ਨੇ ਗੂਗਲ ਦੇ, ਸਰਚ ਕਰ ਲਿਓ। ਜਿੰਨੀਆਂ ਮੌਤਾਂ ਹੁੰਦੀਆਂ ਨੇ ਬੱਚੇ ਨੂੰ ਜਨਮ ਦੇਣ ਸਮੇਂ, ਧਿਆਨ ਨਾਲ ਸੁਣਨ ਵਾਲੀ ਗੱਲ ਹੈ, ਸਾਰੀ ਇੱਕ ਹੀ ਗੱਲ ਸੁਣਨ ਵਾਲੀ ਹੈ। ਜਿੰਨੀਆਂ ਮੌਤਾਂ ਹੁੰਦੀਆਂ ਨੇ ਬੱਚੇ ਨੂੰ ਜਨਮ ਦੇਣ ਵੇਲੇ, ਉਹ ਔਰਤਾਂ ਦੀ ਅੱਸੀ ਪਰਸੈਂਟ ਗਿਣਤੀ ਅਠਾਰਾਂ ਸਾਲ ਤੋਂ ਲੈ ਕੇ ਚੌਵੀ ਸਾਲ ਦੇ ਵਿੱਚ ਹੈ, ਲੜਕੀਆਂ ਦੀ ਗਿਣਤੀ। ਕਿਉਂ ਉਹਨਾਂ ਦੀ ਮੌਤ ਕਿਉਂ ਹੋ ਜਾਂਦੀ ਹੈ? ਕਿਉਂਕਿ ਉਹਨਾਂ ਦੇ ਜੋ ਸਰੀਰਕ ਅੰਗ ਨੇ ਉਹ ਚੰਗੀ ਤਰ੍ਹਾਂ ਤੰਦਰੁਸਤ ਪ੍ਰਫੁੱਲਿਤ ਨਹੀਂ ਹੋ ਪਾਉਂਦੇ। ਇਸ ਕਰਕੇ ਹੀ ਸ਼ੁਰੂ ਤੋਂ ਹੀ ਸਾਡੇ ਕਹਿੰਦੇ ਆ ਰਹੇ ਨੇ ਵੀ ਬੱਚਾ ਚੌਵੀ ਪੱਚੀ ਸਾਲ ਦਾ, ਛੱਬੀ ਸਾਲ ਦਾ ਹੋ ਜੇ, ਫਿਰ ਉਹਦੀ ਉਮਰ ਬਿਆਨਯੋਗ ਹੋ ਜਾਂਦੀ ਹੈ। ਪਰਸੋਂ ਦੇ ਅਖਬਾਰ ਦੇ ਵਿੱਚ ਵੀ ਖਬਰ ਸੀ, ਮੈਂ ਆਪ ਹੀ ਪੜ੍ਹੀ ਆ ਵੀ ਚੌਵੀ ਸਾਲ ਦੀ ਲੜਕੀ ਹੈ, ਬੱਚੇ ਨੂੰ ਮਤਲਬ ਜਨਮ ਦੇਣ ਸਮੇਂ ਉਹਦੀ ਮੌਤ ਹੋ ਗਈ ਤੇ ਉਹ ਡਾਕਟਰ ਦਾ ਕਸੂਰ ਕੱਢ ਰਹੇ ਨੇ ਮਾਪੇ। ਡਾਕਟਰ ਦਾ ਕੋਈ ਕਸੂਰ ਨਹੀਂ ਇਸ ਵਿੱਚ ਬੇਟਾ, ਇਸ ਵਿੱਚ ਸਾਡੇ ਹੀ ਲਏ ਗਏ ਗਲਤ ਫੈਸਲੇ ਨੇ।
ਹੁਣ ਅਗਲੀ ਗੱਲ, ਮੰਨ ਲਓ ਜਿਹੜੀ ਅਸੀਂ ਬਾਲ ਵਿਆਹ ਦੀ ਗੱਲ ਕਰ ਰਹੇ ਹਾਂ, ਇਹ ਸਮੱਸਿਆ ਪੈਦਾ ਕਿੱਥੋਂ ਹੁੰਦੀ ਹੈ? ਸਮੱਸਿਆ ਤੁਹਾਡੇ ਵਿੱਚੋਂ ਹੀ ਪੈਦਾ ਹੁੰਦੀ ਹੈ ਜਿੱਥੇ ਤੁਸੀਂ ਬੈਠੇ ਹੋ, ਸਿੱਖਿਅਕ ਸੰਸਥਾਵਾਂ ਜਿੱਥੇ ਤੁਸੀਂ ਇਕੱਠੇ ਹੁੰਦੇ ਹੋ। ਇਹ ਜਿਹੜੀ ਜੜ ਹੈ ਇਹ ਹੈ, ਅਸੀਂ ਇਸ ਨੂੰ ਸੁਧਾਰਨਾ ਹੈ। ਇੱਕ ਬੜੀ ਸੋਹਣੀ ਗੱਲ ਕਰਨ ਲੱਗਿਆ ਵੀ ਕਹਿੰਦੇ ਇੱਕ ਪਿੰਡ ਦੇ ਜਿਹੜੇ ਬੱਚੇ ਹੁੰਦੇ ਭੈਣ ਭਰਾ ਹੁੰਦੇ ਨੇ, ਭੈਣ ਭਰਾ ਆਲੇ ਦੁਆਲੇ ਦੇ ਤਿੰਨ ਚਾਰ ਪਿੰਡਾਂ ਤੱਕ ਵੀ ਜਿਹੜੇ ਬੱਚੇ ਹੁੰਦੇ ਨੇ ਉਹ ਆਪਸ ਵਿੱਚ ਭੈਣ ਭਰਾ ਹੁੰਦੇ ਨੇ। ਤੇ ਸਾਡੀ ਮਾਨਸਿਕ ਅਵਸਥਾ, ਸਾਡੀ ਸੋਚ ਕਿੰਨੀ ਮਾੜੀ ਹੋ ਚੁੱਕੀ ਹੈ। ਅਸੀਂ ਇੱਕੋ ਸਕੂਲ ਵਿੱਚ ਪੜ੍ਹਦੇ ਹਾਂ, ਇਹ ਆਪਣੇ ਸਕੂਲ ਦੀ ਗੱਲ ਨਹੀਂ ਹੈਗੀ, ਜਿਹੜੀ ਇਹ ਗੱਲ ਹੈ ਜਨਰਲਾਈਜੇਸ਼ਨ ਹੈ ਗੱਲ, ਇਹ ਹਰ ਇੱਕ ਤੇ ਲਾਗੂ ਹੁੰਦੀ ਹੈ। ਬੱਚਾ ਕਿਤੇ ਵੀ ਹੈ, ਕਾਲਜ ਵਿੱਚ ਹੈ, ਸਕੂਲ ਵਿੱਚ ਹੈ, ਕਿਹੜੀ ਵੀ ਅਵਸਥਾ ਵਿੱਚ ਹੈ, ਠੀਕ ਹੈ। ਇਸ ਨੂੰ ਆਪਣੇ ਉੱਪਰ ਪੂਰੀ ਚੰਗੀ ਤਰ੍ਹਾਂ ਨਹੀਂ ਲੈਣਾ ਵੀ ਸਰ ਸਾਨੂੰ ਕਹਿ ਰਹੇ ਨੇ, ਆਪਾਂ ਇਹ ਗੱਲ ਸਮਝਣੀ ਹੈ। ਆਪਣਾ ਸਕੂਲ ਬਹੁਤ ਵਧੀਆ, ਆਪਣੇ ਸਕੂਲ ਵਿੱਚ ਕੋਈ ਅਜਿਹੀ ਗੱਲ ਨਹੀਂ ਹੋਈ, ਪਰ ਆਪਾਂ ਫਿਰ ਵੀ ਇਸ ਗੱਲ ਨੂੰ ਸਮਝਣਾ ਤੇ ਆਪਣੇ ਸਾਥੀਆਂ ਨੂੰ ਵੀ ਇਹ ਗੱਲ ਸਮਝਾਉਣੀ ਹੈ। ਜੇ ਅਸੀਂ ਇਸ ਕਦਮ ਇਸ ਗੱਲ ਵੱਲ ਕਦਮ ਵਧਾ ਚੁੱਕੇ ਹਾਂ ਤਾਂ ਉਹ ਤੋਂ ਪਿੱਛੇ ਹਟਣਾ, ਤੇ ਪਿੱਛੇ ਹਟਾਉਣ ਲਈ ਹੀ ਸਾਡਾ ਇਹ ਮਕਸਦ ਹੈ ਤੁਹਾਨੂੰ ਇਹ ਗੱਲ ਸਮਝਾਈ ਜਾਵੇ। ਤਾਂ ਜਦੋਂ ਮੇਰੇ ਵਿਆਹ ਦੀ ਗੱਲ ਚੱਲੀ ਸੀਗੀ, ਲੋਕਲ ਰਿਸ਼ਤੇ ਆਏ ਸੀ ਮੈਨੂੰ ਬੁਢਲਾਡੇ ਸ਼ਹਿਰ ਤੋਂ, ਮੈਂ ਬਿਲਕੁਲ ਵੀ ਹਾਂ ਨਹੀਂ ਕੀਤੀ। ਕੱਲ੍ਹ ਨੂੰ ਕਹਿ ਦੇਣਗੇ ਮੁੰਡਾ ਕੁੜੀ ਆਪਸ 'ਚ ਇੱਕ ਦੂਜੇ ਨੂੰ ਜਾਣਦੇ ਸੀਗੇ, ਕਦੇ ਵੀ ਨਹੀਂ ਹਾਂ ਕੀਤੀ ਮੈंने। ਤਾਂ ਦੇਖੋ ਬੇਟਾ, ਸਾਡੀ ਸੋਚ ਕਿੰਨੀ ਡਿੱਗ ਚੁੱਕੀ ਹੈ। ਅਸੀਂ ਇੱਕ ਸਕੂਲ ਵਿੱਚ ਇੱਕ ਕਮਰੇ ਵਿੱਚ ਪੜ੍ਹਦੇ ਹੋਏ ਸਾਡੀ ਕਿੰਨੀ ਮਾੜੀ ਸੋਚ ਹੈ। ਹੁਣ ਅਗਲੀ ਗੱਲ, ਅੱਜ ਬੱਚੇ ਕਹਿ ਦਿੰਦੇ ਅਸੀਂ ਆਪਣੇ ਮਾਪੇ ਮਨਾ ਲਾਂਗੇ, ਠੀਕ ਹੈ, ਪਰ ਮਾਪੇ ਦੋ ਤਰ੍ਹਾਂ ਨਾਲ ਮੰਨਦੇ ਆ। ਜਿਹੜਾ ਪਹਿਲਾਂ ਤਰ੍ਹਾਂ ਦਾ ਹੈਗਾ ਸਿਸਟਮ ਉਹ ਨਹੀਂ ਮੰਨਦੇ। ਇਹ ਦੋ ਕਿਸਮਾਂ ਨੇ, ਬੜੀਆਂ ਸੁਣਨ ਵਾਲੀਆਂ ਨੇ ਤੇ ਬੜੀਆਂ ਹੀ ਖਤਰਨਾਕ ਨੇ। ਚਲੋ ਪਹਿਲੀ ਜੋ ਹੈਗੀ ਆ ਕਿਸਮ, ਉਹ ਬਿਲਕੁਲ ਨਹੀਂ ਮੰਨਦੇ ਮਾਪੇ, ਤੇ ਉਹਦਾ ਨਤੀਜਾ ਕੀ ਨਿਕਲਦਾ ਤੁਹਾਡੇ ਸਾਹਮਣੇ। ਪਿਛਲੇ ਸਾਲ ਦੀ ਵੀ ਉਦਾਹਰਨ ਮੈਂ ਦੇ ਦਿੰਨਾ, ਹਜ਼ਾਰਾਂ ਹੀ ਉਦਾਹਰਨਾਂ ਨੇ ਜੋ ਮੇਰੇ ਜ਼ਿਹਨ ਵਿੱਚ, ਦਿਮਾਗ ਵਿੱਚ ਆ ਰਹੀਆਂ ਨੇ, ਪਰ ਜਿਹੜੀ ਤੁਹਾਨੂੰ ਦੱਸਣ ਵਾਲੀ ਮੇਰੇ ਹੁਣ ਇਸ ਟਾਈਮ ਆ ਰਹੀ ਹੈ ਗੱਲ, ਉਹ ਇਹ ਹੈ। ਚਲੋ ਇੱਕ ਲੜਕੀ ਸੀਗੀ, ਹਲੇ ਗਿਆਰਵੀਂ 'ਚ ਹੀ ਪੜ੍ਹਦੀ ਸੀਗੀ, ਤੇ ਉਹਦਾ ਫੋਨ ਪਕੜਿਆ ਗਿਆ। ਘਰੇ ਗੱਲ ਚੱਲ ਪਈ ਵੀ ਭਾਈ ਮੈਂ ਤਾਂ ਵਿਆਹ ਕਰਵਾਉਣਾ, ਕੁੜੀ ਹਲੇ ਸੋਲਾਂ ਸਾਲ ਦੀ ਹੈ, ਅਠਾਰਾਂ ਸਾਲ ਵੀ ਪੂਰੇ ਨਹੀਂ ਹੋਏ। ਤੁਹਾਨੂੰ ਪਤਾ ਜਵਾਕ ਤੁਸੀਂ ਜਿੱਦੀ ਬਹੁਤ ਹੋ ਅੱਜ ਕੱਲ, ਤੋੜ ਭੰਨ ਸ਼ੁਰੂ ਕਰਤੀ, ਮਰਨ ਦੇ ਡਰਾਮੇ ਦੇਣ ਲੱਗ ਗਈ, ਡਰਾਵੇ ਦੇਣ ਲੱਗ ਗਈ, ਮਰ ਮਰਦੀਆਂ ਮਰਦੀਆਂ।
ਘੁਮਾ ਲਿਆ, ਕੱਟ ਲਿਆ ਕਰ, ਕੱਟ ਕੇ ਫਿਰ ਬੜੀ ਲੰਬੀ ਹੋ ਜੂ।
ਚਲੋ ਘਰਦਿਆਂ ਨੇ ਕੀ ਕਿਹਾ, ਇੱਜ਼ਤ ਸਭ ਨੂੰ ਪਿਆਰੀ ਹੈ ਬੇਟਾ,
ਸਰ ਕਹਿੰਦੇ ਚੱਲਦੀ ਰੱਖਣੀ।
ਘੁਮਾ ਲਿਆ ਕਰ।
ਇੱਜ਼ਤ ਤੋਂ ਵੱਧ ਇਸ ਧਰਤੀ ਤੇ ਕੋਈ ਚੀਜ਼ ਨਹੀਂ ਹੈਗੀ। ਜਿਹੜੇ ਸਾਡੇ ਰਾਜੇ ਮਹਾਰਾਜੇ ਨੇ ਅਣਖਾਂ ਜ਼ਮੀਰਾਂ ਪਿੱਛੇ ਹੀ ਮਰ ਗਏ।
ਤੁਸੀਂ ਪੜ੍ਹ ਕੇ ਦੇਖੋ, ਪਲੱਸ ਵਨ ਦੇ ਵਿੱਚ ਭਾਰਤ ਦਾ ਇਤਿਹਾਸ ਹੈ। ਸਾਡੇ ਜਿੰਨੇ ਹਿੰਦੂ ਰਾਜੇ ਸੀ, ਉਹਨਾਂ ਦੀਆਂ ਪਟਰਾਣੀਆਂ ਸੀ, ਕਦੇ ਹਮਲਾਵਰਾਂ ਨੂੰ, ਮੁਸਲਮਾਨਾਂ ਨੂੰ ਹੱਥ ਨਹੀਂ ਲਵਾਇਆ, ਅਗਨੀ ਦੇ ਵਿੱਚ ਮਰ ਜਾਂਦੀਆਂ ਸੀਗੀਆਂ ਜਲ ਕੇ। ਉਹ ਸੀ ਇੱਜ਼ਤ, ਉਹ ਸੀ ਅਣਖ, ਠੀਕ ਹੈ। ਤੇ ਉਹ ਮਾਪਿਆਂ ਨੇ ਕੀ ਸੋਚਿਆ ਵੀ ਸਕੀਮ ਬਣਾ ਲਈ, ਯੋਜਨਾ ਬਣਾ ਲਈ ਵੀ ਲੜਕੀ ਨੂੰ ਕਿਹਾ ਜਾਵੇ, ਉਹਦੀ ਮੰਮੀ ਨੂੰ ਸਮਝਾਇਆ ਗਿਆ ਵੀ ਤੂੰ ਮੁੰਡੇ ਨੂੰ ਘਰ ਬੁਲਾ ਲਾ, ਵੀ ਇੱਕ ਵਾਰ ਮੰਮੀ ਨਾਲ ਗੱਲ ਕਰ ਲੈ, ਅੱਗੇ ਗੱਲ ਫੇਰ ਸ਼ੁਰੂ ਕਰਾਂਗੇ। ਚਲੋ ਲੜਕੀ ਨੇ ਇਸੇ ਤਰ੍ਹਾਂ ਹੀ ਕੀਤਾ, ਫੋਨ ਕੀਤਾ, ਵੀਡੀਓ ਕਾਲ ਕੀਤੀ, ਮੁੰਡੇ ਨੂੰ ਘਰ ਬੁਲਾ ਲਿਆ ਤੇ ਚੰਗੀ ਤਰ੍ਹਾਂ ਦੱਸਤਾ ਵੀ ਭਾਈ ਪਹਿਲਾਂ ਮੰਮੀ ਨੂੰ ਮਨਾ ਲਾ, ਮੰਮੀ ਨਾਲ ਗੱਲ ਕਰ ਲੈ, ਆਪਣੇ ਪਰਿਵਾਰ ਬਾਰੇ ਦੱਸ ਦੇ ਤੇ ਫਿਰ ਆਪਾਂ ਗੱਲ ਸ਼ੁਰੂ ਕਰਾਂਗੇ। ਮੁੰਡਾ ਘਰੇ ਆ ਗਿਆ, ਲੜਕੀ ਨੂੰ ਨਹੀਂ ਪਤਾ ਸੀ ਵੀ ਕੀ ਯੋਜਨਾ ਬਣਾ ਰੱਖੀ ਹੈ। ਸਭ ਤੋਂ ਪਹਿਲਾਂ ਉਹਨਾਂ ਮਾਪਿਆਂ ਨੇ ਦੋਨਾਂ ਨੂੰ ਪਕੜਿਆ। ਫਿਰ ਕਦੇ ਮੁੰਡੇ ਦੇ ਦਿਲ 'ਚ ਰਹਿ ਜੇ ਇਹ ਗੱਲ ਵੀ ਕੱਲਾ ਮੈਨੂੰ ਹੀ ਮਾਰਿਆ, ਕੁੜੀ ਨੂੰ ਨਹੀਂ ਮਾਰਿਆ। ਸਭ ਤੋਂ ਪਹਿਲਾਂ ਮੁੰਡੇ ਦੇ ਸਾਹਮਣੇ ਕੁੜੀ ਨੂੰ ਮਾਰਿਆ ਆਪਣੇ ਹੱਥੀਂ। ਇਹ ਪਿਛਲੇ ਸਾਲ ਦੀ ਗੱਲ ਹੈ, ਸ਼ਾਇਦ ਮੇਰੇ ਨਾਲੋਂ ਵੱਧ ਤੁਹਾਨੂੰ ਪਤਾ ਹੋਵੇ, ਟੀਚਰ ਸਾਹਿਬਾਨ ਬੈਠੇ ਨੇ ਉਹਨਾਂ ਨੂੰ ਪਤਾ ਹੋਵੇ। ਫਿਰ ਮੁੰਡਾ ਮਾਰਿਆ, ਕਿਉਂ? ਇੱਜ਼ਤ। ਇਹ ਜਿਹੜਾ ਕਲੰਕ ਬੱਚੇ ਲਾਉਂਦੇ ਆ ਮਾਪਿਆਂ ਦੀ ਇੱਜ਼ਤ ਨੂੰ, ਇਹ ਕਦੇ ਖਤਮ ਨਹੀਂ ਹੁੰਦੇ ਪੀੜ੍ਹੀਆਂ ਦਰ ਪੀੜ੍ਹੀ। ਤੇ ਜਦੋਂ ਮੁੰਡਿਆਂ ਨੂੰ ਪਤਾ ਲੱਗਿਆ, ਉਹ ਕਹਿੰਦੇ ਠੀਕ ਕੀਤਾ ਜੀ, ਕੋਈ ਚੱਕਰ ਨਹੀਂ, ਅਸੀਂ ਤੁਹਾਡੇ ਨਾਲ ਆ, ਕੋਈ ਕੇਸ ਨਹੀਂ, ਕੋਈ ਐਫ ਆਈ ਆਰ ਨਹੀਂ, ਕੋਈ ਕੁਛ ਨਹੀਂ, ਕੋਈ ਥਾਣਾ ਨਹੀਂ, ਕੋਈ ਕਚਹਿਰੀ ਨਹੀਂ, ਕੋਈ ਸਰਪੰਚ ਕੋਲ ਨਹੀਂ ਗਏ, ਸਾਡੇ ਕੋਈ ਕਹਿੰਦੇ ਔਲਾਦ ਹੀ ਨਹੀਂ ਸੀ, ਕਿਉਂਕਿ ਜਦੋਂ ਕੋਈ ਕੇਸ ਕਰਨ ਵਾਲਾ ਹੈ ਹੀ ਨਹੀਂ, ਕੌਣ ਖੜੂਗਾ ਉਹਨਾਂ ਦੇ ਬਰਾਬਰ? ਠੀਕ ਹੈ ਜੀ। ਤਾਂ ਇਹ ਹਾਲਾਤ ਨੇ ਜਦੋਂ ਮਾਪੇ ਨਹੀਂ ਮੰਨਦੇ, ਇਹ ਫੈਸਲਾ ਨੂੰ ਲੈਣਾ ਪੈਂਦਾ, ਕੋਈ ਇੱਜ਼ਤ ਸਭ ਤੋਂ ਪਿਆਰੀ ਆ। ਪਿੰਡ ਦੇ ਮੋੜ ਤੇ ਖੜਨਾ ਬੜਾ ਔਖਾ ਹੋ ਜਾਂਦਾ ਜਦੋਂ ਕੋਈ ਬੇਗਾਨਾ ਕਹਿ ਦਿੰਦਾ ਫਲਾਣੇ ਦੀ ਕੁੜੀ ਭੱਜ ਗਈ, ਫਲਾਣੇ ਦਾ ਮੁੰਡਾ ਭੱਜ ਗਿਆ। ਮਰਨ ਹੋ ਜਾਂਦਾ ਮਾਂ ਪਿਓ ਦਾ। ਤੁਹਾਨੂੰ ਇਸ ਲਈ ਨਹੀਂ ਜੰਮਿਆ ਵੀ ਉਹ ਲੋਕਾਂ ਕੋਲੋਂ ਇਹ ਤੋਹਮਤਾਂ ਕਹਾਉਣ। ਇਹ ਕੋਈ ਖਾਸ ਵੱਡੀਆਂ ਗੱਲਾਂ ਨਹੀਂ ਹੈਗੀਆਂ, ਛੇਵੀਂ ਤੋਂ ਅੱਠਵੀਂ ਵਾਲੇ ਬੱਚੇ ਤਾਂ ਹੀ ਭੇਜੇ ਨੇ, ਤੁਹਾਡੇ ਦਿਮਾਗ ਦੇ ਵਿੱਚ ਗੱਲ ਪੈ ਜੇ। ਇਹ ਕੋਈ ਖਾਸ ਵੱਡੀ ਗੱਲ ਵੀ ਨਹੀਂ ਹੈਗੀ ਵੀ ਦਸਵੀਂ ਵਾਲੇ ਜਵਾਕ ਵਿਆਹ ਨਹੀਂ ਕਰਵਾਉਂਦੇ, ਸਮੱਸਿਆ ਸਮਾਜ ਵਿੱਚ ਹੈਗੀ ਆ, ਕਰਵਾਉਂਦੇ, ਤਾਂ ਹੀ ਤੁਹਾਡੇ ਗੱਲ ਸਾਹਮਣੇ ਪੇਸ਼ ਕਰ ਰਹੇ ਆ ਇਹ। ਦੂਸਰੀ ਗੱਲ, ਜਦੋਂ ਮਾਪੇ ਚਲੋ ਤੁਸੀਂ ਮਨਾ ਲਏ, ਹੁਣ ਗੱਲ ਕਰਦੇ ਆ ਸਾਰੇ ਨੁਕਸਾਨਾਂ ਦੀ, ਜਿਹੜੇ ਕਹਿੰਦੇ ਜੀ ਉਹ ਕਰਾਈ ਤਾਂ ਫਿਰਦਾ ਵਿਆਹ ਜੀ, ਉਹ ਕਰਵਾਈ ਤਾਂ ਫਿਰਦਾ ਵਿਆਹ ਜੀ। ਹੁਣ ਨੁਕਸਾਨ ਸੁਣ ਲਓ। ਸਭ ਤੋਂ ਪਹਿਲਾਂ ਜਿਹੜਾ ਨੁਕਸਾਨ ਹੈ ਉਹ ਹੈ ਇੱਜ਼ਤ ਦੀ, ਜੋ ਗੱਲ ਕਰ ਰਹੇ ਆ। ਮਾਤਾ ਪਿਤਾ ਤੁਹਾਡਾ ਸਾਥ ਬਿਲਕੁਲ ਛੱਡ ਦਿੰਦੇ ਆ, ਘਰੋਂ ਕੱਢ ਦਿੰਦੇ ਆ, ਇੱਥੋਂ ਤੱਕ ਕਿ ਤੁਹਾਡੇ ਰਿਸ਼ਤੇਦਾਰ ਵੀ ਤੁਹਾਡਾ ਸਾਥ ਛੱਡ ਦਿੰਦੇ ਆ। ਤੁਹਾਡੇ ਨਾਲ ਕੋਈ ਨਹੀਂ ਖੜਦਾ, ਕਿਸੇ ਦੁੱਖ ਸੁੱਖ 'ਚ ਨਹੀਂ ਖੜਦਾ। ਫਿਰ ਤੁਸੀਂ ਦੋ ਜੀ ਹੀ ਰਹਿ ਜਾਂਦੇ ਹੋ ਸਮਾਜ ਵਿੱਚ ਰਹਿਣ ਲਈ। ਫਿਰ ਰਹੋਗੇ ਵੀ ਕਿੱਥੇ? ਕਿਹੜੇ ਕਿਹੜੇ ਪਿੰਡ ਛੱਡ ਕੇ ਰਹੋਗੇ? ਜਿੱਥੇ ਵੀ ਜਾਓਗੇ, ਕੋਈ ਵੀ ਕਿਰਾਏਦਾਰ ਮਕਾਨ ਮਾਲਕ ਤੁਹਾਨੂੰ ਆਈਂ ਘਰ ਨਹੀਂ ਦਿੰਦਾ। ਤੁਹਾਡਾ ਪਿੱਛਾ ਪੁੱਛੇ ਬਿਨਾਂ, ਕਿੱਥੋਂ ਆਏ ਹੋ ਭਾਈ, ਕੀ ਗੱਲ, ਤੁਹਾਡਾ ਘਰ ਕਿੱਥੇ ਆ, ਕਿਹੜਾ ਪਿੰਡ ਹੈ? ਫਿਰ ਉੱਥੇ ਕੀ ਜਵਾਬ ਦਿੰਦੇ ਹੋ? ਕੋਈ ਜਵਾਬ ਨਹੀਂ। ਜਿਹੜੇ ਪੈਸੇ ਜੇਬ 'ਚ ਹੁੰਦੇ ਨੇ ਪੰਜਾਹ ਸੱਠ ਹਜ਼ਾਰ ਰੁਪਈਆ, ਇੱਧਰ ਉੱਧਰ ਘੁੰਮ ਕੇ ਚਾਰ ਪੰਜ ਦਿਨਾਂ 'ਚ ਖਤਮ ਹੋ ਜਾਂਦਾ।
ਫਿਰ ਕੋਈ ਮਕਾਨ ਮਾਲਕ ਵੀ ਤੁਹਾਨੂੰ ਆਪਦੇ ਘਰ 'ਚ ਨਹੀਂ ਰੱਖਦਾ। ਅਗਲਾ ਕਹਿੰਦਾ ਹੈ ਜਿਹੜੀ ਮਾੜੀ ਸੋਚ ਵਾਲੇ ਆਪਦੇ ਮਾਪਿਆਂ ਦੇ ਨਹੀਂ ਹੋਏ, ਘਰ ਛੱਡ ਕੇ ਫਿਰਦੇ ਨੇ, ਸਾਡੇ ਕੀ ਹੋਣਗੇ? ਸਾਡੇ ਘਰ ਦੇ ਵਿੱਚ ਵੀ ਕੋਈ ਕਲੰਕ ਲਾ ਦੇਣਗੇ, ਬੱਚਿਆਂ ਨੂੰ ਵਿਗਾੜ ਦੇਣਗੇ। ਸਾਡੇ ਸਮਾਜ ਵਿੱਚ ਉਹਨਾਂ ਬੱਚਿਆਂ ਨੂੰ ਰਹਿਣ ਲਈ ਥਾਂ ਵੀ ਨਹੀਂ ਮਿਲਦੀ ਜਿਹੜੇ ਸਾਨੂੰ ਜਾਣਦੇ ਵੀ ਨਹੀਂ ਹੈਗੇ। ਰਿਸ਼ਤੇਦਾਰ ਤੇ ਮਾਪੇ ਬਹੁਤ ਦੂਰ ਨੇ। ਤੇ ਤੁਹਾਡੇ ਆਲੇ ਦੁਆਲੇ ਘਟਨਾਵਾਂ ਵਾਪਰਦੀਆਂ ਵੀ ਹੋਣਗੀਆਂ, ਇਹ ਸੱਚਾਈ ਹੈ। ਅਗਲੀ ਗੱਲ, ਜਦੋਂ ਗੱਲ ਆਊਗੀ ਢਿੱਡ ਭਰਨ ਦੀ, ਕਿਵੇਂ ਰੋਜ਼ਗਾਰ ਮਿਲੂਗਾ ਤੁਹਾਨੂੰ, ਕਿਹੜਾ ਕੰਮ ਧੰਦਾ ਕਰੋਗੇ ਜਦੋਂ ਪੜ੍ਹਾਈ ਨਹੀਂ ਕੀਤੀ? ਨੌਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ ਜਦੋਂ ਤੁਸੀਂ ਇੱਕ ਚੰਗਾ ਮਨੁੱਖ ਬਣਨਾ, ਉੱਥੇ ਤੁਸੀਂ ਗਲਤ ਫੈਸਲੇ ਲੈ ਕੇ ਗਲਤ ਰਸਤੇ ਤੇ ਚਲੇ ਗਏ ਹੋ, ਫਿਰ ਤੁਹਾਨੂੰ ਰੁਜ਼ਗਾਰ ਕਿਵੇਂ ਮਿਲੂਗਾ? ਆਪਣੇ ਪੈਰਾਂ ਤੇ ਖੜੇ ਕਿਵੇਂ ਹੋਵੋਗੇ? ਪਰਿਵਾਰ ਦਾ ਪਾਲਣ ਪੋਸ਼ਣ ਵੀ ਕਿਵੇਂ ਕਰੋਗੇ? ਸਭ ਕੁਝ ਖਤਮ, ਤੁਹਾਡੇ ਪੱਲੇ ਕੁਝ ਵੀ ਨਹੀਂ ਪੈਣਾ, ਦਿਹਾੜੀਆਂ ਰਹਿ ਜਾਣਗੀਆਂ, ਜਿਹੜਾ ਕਿ ਇੱਕ ਹਰ ਇੱਕ ਇਨਸਾਨ ਕਰੀ ਜਾਂਦਾ ਤੇ ਪਰਿਵਾਰ ਬੜਾ ਔਖਾ ਚੱਲਦਾ। ਠੀਕ ਹੈ ਜੀ। ਉਸ ਤੋਂ ਬਾਅਦ ਜਿਹੜੀ ਅਗਲੀ ਗੱਲ ਹੈ, ਮਾਤਾ ਪਿਤਾ ਕਈ ਵਾਰ ਇੰਨੇ ਦੁਖੀ ਹੋ ਜਾਂਦੇ ਆ, ਇਹ ਸੱਚਾਈ ਹੈ, ਬੱਚੇ ਨੂੰ ਤਾਂ ਮਾਰਨਾ ਹੀ ਮਾਰਨਾ, ਜਿਹੜੀ ਪਹਿਲਾਂ ਗੱਲ ਕੀਤੀ ਹੈ, ਆਪ ਵੀ ਆਤਮ ਹੱਤਿਆ ਕਰਦੇ ਨੇ, ਇਹ ਸੱਚਾਈ ਹੈ। ਇਹ ਜ਼ਰੂਰੀ ਨਹੀਂ ਹੈਗਾ ਵੀ ਸਾਰਿਆਂ ਦੇ ਮਾਪੇ ਦਲੇਰ ਦਿਲ ਵਾਲੇ ਨੇ, ਆ ਤੁਰੇ ਫਿਰਦੇ ਆ, ਕੁਛ ਨਹੀਂ ਹੁੰਦਾ। ਨਹੀਂ ਨਹੀਂ, ਜਿਹੜੇ ਪੰਜਾਬੀ ਲੋਕ ਅਸੀਂ ਆ ਬੜੀ ਭਾਵੁਕ ਲੋਕ ਆ, ਬੜੀ ਛੇਤੀ ਭਾਵਨਾਵਾਂ ਵਿੱਚ ਬਹਿ ਜਾਂਦੇ ਆ। ਘਰ ਦੀ ਬਾਹਰ ਚਾਰ ਦੀਵਾਰੀ ਤੋਂ ਬਾਹਰ ਜੇ ਕੋਈ ਕੋਈ ਗੱਲ ਗਲਤ ਕਹਿ ਦੇ ਨਾ ਵੀ ਤੇਰੇ ਜਵਾਕ ਨੇ ਐ ਕੀਤਾ, ਸਾਡਾ ਮਰਨ ਹੋ ਜਾਂਦਾ ਹੈ। ਤੇ ਫਿਰ ਗੱਲ ਕਿੱਥੇ ਪਹੁੰਚ ਜਾਂਦੀ ਹੈ? ਮਾਪਿਆਂ ਦੁਆਰਾ ਕੀਤੀ ਜਾਣ ਵਾਲੀ ਆਤਮ ਹੱਤਿਆ ਤੱਕ, ਜ਼ਹਿਰ ਪੀ ਲੈਣਾ, ਫਾਹਾ ਲੈ ਲੈਣਾ, ਇਹ ਸੱਚੀਆਂ ਘਟਨਾਵਾਂ ਨੇ, ਮੈਂ ਆਪਣੇ ਵੱਲੋਂ ਨਹੀਂ ਕਹਿ ਰਿਹਾ, ਕਿੰਨੀਆਂ ਹੀ ਘਟਨਾਵਾਂ ਨੇ। ਪਤਾ ਲੱਗਦਾ ਭਾਈ ਬੱਚੇ ਨੇ ਵਿਆਹ ਕਰਾ ਲਿਆ ਸੀ ਆਪਦੀ ਇੱਛਾ ਨਾਲ, ਸਾਡੇ ਮਾਪਿਆਂ ਤੋਂ ਆਗਿਆ ਤੋਂ ਬਾਹਰ ਹੋ ਕੇ, ਤੇ ਬੁੜਾ ਮਰ ਗਿਆ, ਪਿਓ ਨੇ ਖੁਦਕੁਸ਼ੀ ਕਰ ਲਈ, ਮਾਂ ਮਰ ਗਈ, ਅਟੈਕ ਆ ਗਿਆ ਚਿੰਤਾ ਦੇ ਵਿੱਚ, ਸਾਰਾ ਪਰਿਵਾਰ ਬਰਬਾਦ। ਮੈਨੂੰ ਦੱਸੋ ਅਜਿਹੀ ਖੁਸ਼ੀ ਦਾ ਕੀ ਫਾਇਦਾ ਜਿਸ ਨੇ ਤੁਹਾਨੂੰ ਜਨਮ ਦਿੱਤਾ ਮਾਤਾ ਪਿਤਾ ਨੇ, ਉਹਨਾਂ ਨੂੰ ਤੁਸੀਂ ਮਿੱਟੀ 'ਚ ਰੋਲਤਾ। ਕਿਸ ਨੂੰ ਇਸ ਲਈ ਜਨਮ ਦਿੱਤਾ ਸੀ? ਸਿਰਫ ਇੱਕ ਫੈਸਲੇ ਲਈ, ਜ਼ਿੰਦਗੀ ਦੇ ਇੱਕ ਫੈਸਲੇ ਲਈ ਜਨਮ ਦਿੱਤਾ ਵੀ ਅਸੀਂ ਸਿਰਫ ਵਿਆਹ ਕਰਵਾਉਣਾ, ਉਹ ਵੀ ਆਪਣੀ ਮਰਜ਼ੀ ਅਨੁਸਾਰ ਤੇ ਛੋਟੀ ਉਮਰ ਵਿੱਚ ਹੀ। ਨਾਲ ਨਾਲ ਗੱਲ ਚੱਲਦੀ ਹੈ, ਜਿਹੜੀ ਆਪਣੀ ਇੱਛਾ ਅਨੁਸਾਰ ਵਿਆਹ ਸਾਡੇ ਸਮਾਜ ਦਾ ਇਹ ਵੀ ਇੱਕ ਕਲੰਕ ਹੈ, ਕਦੇ ਵੀ ਨਹੀਂ ਹੋਣਾ ਚਾਹੀਦਾ। ਖੁਸ਼ੀ ਮਾਪਿਆਂ ਨਾਲ ਹੀ ਮਿਲਦੀ ਹੈ, ਜਿੱਥੇ ਮਾਪੇ ਖੁਸ਼ ਨੇ। ਤੁਹਾਡੇ ਸਾਹਮਣੇ ਜਿੰਨੇ ਬੈਠੇ ਆ, ਅਸੀਂ ਟੀਚਰ ਆ, ਆਲੇ ਦੁਆਲੇ ਸਿਆਣੇ ਲੋਕ ਨੇ, ਮਾਪਿਆਂ ਦੀ ਇੱਛਾ ਅਨੁਸਾਰ ਹੀ ਵਿਆਹ ਕਰਵਾਇਆ। ਉਸ ਤੋਂ ਅਗਲੀ ਗੱਲ, ਚਲੋ ਹੋ ਗਿਆ ਵਿਆਹ, ਦੋ ਤਿੰਨ ਮਹੀਨੇ ਲੰਘੇ, ਉਸ ਤੋਂ ਬਾਅਦ ਜਿਹੜੀ ਸਮੱਸਿਆ ਆਉਂਦੀ ਆ, ਸਾਡੇ ਸਾਹਮਣੇ ਹਸਪਤਾਲ ਹੈ ਬੱਚਿਆਂ ਦਾ, ਦੇਸੀ ਭਾਸ਼ਾ ਵਿੱਚ ਦੱਸਾਂ ਵੀ ਬੱਚਿਆਂ ਨੂੰ ਜਨਮ ਦਿੱਤਾ ਜਾਂਦਾ ਹੈ। ਵਿਸ਼ਵਾਸ ਮੰਨੋ, ਸਾਲ ਦੇ ਵਿੱਚ ਤਿੰਨ ਚਾਰ ਕੇਸ ਅਜਿਹੇ ਆਉਂਦੇ ਨੇ, ਸਾਡੀ ਸਾਂਝੀ ਕੰਧ ਹਸਪਤਾਲ ਨਾਲ ਸਾਹਮਣੇ ਗੇਟ ਹੈ, ਜਦੋਂ ਮੁੰਡਾ ਧਾਹਾਂ ਮਾਰ ਮਾਰ ਕੇ ਰੋ ਰਿਹਾ ਹੁੰਦਾ ਬਾਹਰ, ਚੀਕਾਂ ਮਾਰ ਰਿਹਾ ਹੁੰਦਾ, ਕੰਧਾਂ 'ਚ ਟੱਕਰਾਂ ਮਾਰ ਰਿਹਾ ਹੁੰਦਾ, ਮੈਂ ਮਰ ਜਾਨਾ ਓਏ, ਮੈਨੂੰ ਬਚਾ ਲਓ ਓਏ, ਕੋਈ ਮੇਰਾ ਸਾਥ ਦੇ ਦਿਓ। ਉਹ ਕਿਉਂ? ਅਸੀਂ ਬਾਹਰ ਜਾਂਦੇ ਆ, ਦੇਖਦੇ ਆ, ਪਾਣੀ ਪਿਲਾਉਂਦੇ ਆ, ਬਿਠਾਉਂਦੇ ਆ, ਉਹ ਕਹਿੰਦਾ ਜੀ ਫੈਸਲਾ ਲਿਆ ਸੀ ਜੀ, ਨਾਲੇ ਰੋਂਦਾ ਬਈ। ਵਿਸ਼ਵਾਸ ਮੰਨੋ ਆਂਟੀ ਜੀ ਮੇਰੀ ਮਾਂ ਨੂੰ ਕਹਿੰਦਾ ਉਹ ਵੀ ਤੂੰ ਵੀ ਮੇਰੀ ਮਾਂ ਸਮਾਨ ਹੈ, ਮੈਂ ਬਹੁਤ ਫੈਸਲਾ ਗਲਤ ਲਿਆ, ਕੁੜੀਆਂ ਵਾਲੇ ਪਾਸੇ ਤੇ ਮੁੰਡੇ ਵਾਲੇ ਪਾਸੇ ਸਾਨੂੰ ਬਿਲਕੁਲ ਹੀ ਬੇਦਖਲ ਕਰ ਦਿੱਤਾ, ਅਸੀਂ ਇਕੱਲੇ ਆ। ਤੇ ਇਸ ਸਮੇਂ ਦੇ ਵਿੱਚ ਜਿਸ ਸਮੇਂ ਇੱਕ ਔਰਤ ਨੂੰ ਔਰਤ ਦੀ ਜ਼ਰੂਰਤ ਹੁੰਦੀ ਹੈ, ਇਸ ਧਰਤੀ ਤੇ ਮੰਜੇ ਤੇ ਪਈ ਗਰਭਵਤੀ ਔਰਤ ਨੂੰ ਇੱਕ ਔਰਤ ਨਹੀਂ ਮਿਲਦੀ ਸੰਭਾਲ ਲਈ। ਅਗਲਾ ਕਿਉਂ ਸੰਭਾਲ ਕਰੇ ਬਈ? ਜਦੋਂ ਮਾਤਾ ਪਿਤਾ ਤੁਹਾਡਾ ਸਾਥ ਛੱਡ ਗਏ, ਰਿਸ਼ਤੇਦਾਰ ਤੁਹਾਡਾ ਸਾਥ ਛੱਡ ਗਏ, ਤਾਂ ਸਮਾਜ ਵੀ ਤੁਹਾਡਾ ਸਾਥ ਨਹੀਂ ਦੇਊਗਾ। ਤੇ ਸੱਚੀ ਉਦਾਹਰਨ ਹੈ ਇਹ ਗੱਲਾਂ। ਫੇਰ ਕਿਤੇ ਜਾ ਕੇ ਚਲੋ ਮੈਨੂੰ ਪਤਾ ਹੈ ਵੀ ਕਿਵੇਂ ਪੰਜ ਸੌ ਰੁਪਇਆ, ਹਜ਼ਾਰ ਰੁਪਇਆ ਅਸੀਂ ਉਹਨੂੰ ਦਿੰਨੇ ਆ ਵੀ ਚੱਲ ਭਾਈ ਇੱਕ ਔਰਤ ਕੋਈ ਜਨਾਨੀ ਜਿਹੜੀ ਹੈਗੀ ਆ ਲੇਡੀਜ਼ ਸਮਾਜ ਦੇ ਵਿੱਚ ਵੀ ਇੱਕ ਦਿਨ ਇਹਨਾਂ ਦਾ ਘਟਾ ਦੇ। ਤਾਂ ਮਾਪਿਆਂ ਦੀ ਸਾਨੂੰ ਕਿੱਥੇ ਜ਼ਰੂਰਤ ਨਹੀਂ ਹੈਗੀ। ਆ ਤੁਸੀਂ ਕਹਿੰਦੇ ਹੋ ਆਪਾਂ ਬੋਲਦੇ ਆ ਸਾਡਾ ਕੀ ਕਰ ਲਓਗੇ, ਐ ਕੀ ਕਰ ਲਓਗੇ, ਪੇਰੈਂਟਸ ਮੀਟਿੰਗ ਹੁੰਦੀ ਹੈ, ਕਈ ਵਾਰ ਮਾਪੇ ਦੱਸਦੇ ਨੇ ਵੀ ਬੱਚੇ ਥੋੜਾ ਜਿਹਾ ਆਪੇ ਤੋਂ ਬਾਹਰ ਹੋ ਜਾਂਦੇ ਤੇ ਕਹਿ ਦਿੰਦੇ ਅਸੀਂ ਹੁਣ ਵੱਡੇ ਹੋ ਗਏ। ਉਹ ਤੁਹਾਨੂੰ ਮਾੜਾ ਜਿਹਾ ਬੁਖਾਰ ਹੋ ਜੇ ਨਾ, ਮੰਜਿਆਂ ਤੇ ਕਿਵੇਂ ਡਿੱਗਦੇ ਹੋ ਜਾ ਜਾ ਕੇ, ਤੇ ਦਵਾਈ ਕੌਣ ਦਵਾਉਂਦਾ ਤੁਹਾਨੂੰ? ਮਾਪੇ। ਉਦੋਂ ਯਾਦ ਆਉਂਦਾ ਬਾਪੂ ਜਦੋਂ ਲੈ ਕੇ ਜਾਂਦਾ ਤੁਹਾਨੂੰ ਦਵਾਈ ਦਵਾਉਣ ਵਾਸਤੇ, ਮੰਜੇ ਤੇ ਪਏ ਹੁੰਦੇ ਹੋ। ਕਹਿੰਦੇ ਜਿੰਨੀ ਦੇਰ ਤੱਕ ਸਾਨੂੰ ਦਰਦ ਨਹੀਂ ਨਾ ਹੁੰਦਾ, ਸਾਨੂੰ ਅਕਲ ਨਹੀਂ ਆਉਂਦੀ। ਅਸੀਂ ਬੇਟਾ ਤੁਹਾਨੂੰ ਉਸ ਦਰਦ ਤੋਂ ਪਹਿਲਾਂ ਹੀ ਬਚਾਉਣਾ ਹੈ, ਤੁਹਾਨੂੰ ਉਹ ਸੇਕ ਲੱਗੇ ਹੀ ਨਾ, ਅਸੀਂ ਉਸ ਰਾਹ ਤੇ ਜਾਈਏ ਹੀ ਨਾ, ਕਦਮ ਹੀ ਨਾ ਵਧਾਈਏ। ਇਹ ਸਿਰਫ ਮਹੀਨਿਆਂ ਦੀ, ਦੋ ਮਹੀਨਿਆਂ ਦੀ ਖੁਸ਼ੀ ਲਈ ਤੁਸੀਂ ਆਪਦਾ ਸਾਰਾ ਜਿਹੜਾ ਜੀਵਨ ਹੈ, ਮਾਤਾ ਪਿਤਾ ਦਾ ਪਾਲਣ ਪੋਸ਼ਣ ਹੈ, ਸਭ ਕੁਝ ਮਿੱਟੀ ਵਿੱਚ ਪਾ ਦਿੰਦੇ ਹੋ। ਤਾਂ ਇਸ ਤੋਂ ਬਾਅਦ ਤੁਹਾਡੀ ਪੜ੍ਹਾਈ ਨਹੀਂ ਹੋਈ, ਵਿੱਚ ਵਿਚਾਲੇ ਤੁਹਾਡੀ ਪੜ੍ਹਾਈ ਰਹਿ ਗਈ, ਤੁਸੀਂ ਆਪਦੀਆਂ ਕੀ ਖੁਸ਼ੀਆਂ ਪੂਰੀਆਂ ਕਰੋਗੇ? ਕੀ ਖੁਸ਼ੀਆਂ ਪੂਰੀਆਂ ਕਰੋਗੇ ਜਦੋਂ ਤੁਸੀਂ ਵਧੀਆ ਕੰਮ ਧੰਦੇ ਤੇ ਹੀ ਨਹੀਂ ਲੱਗੇ, ਕਿਸੇ ਰੁਜ਼ਗਾਰ ਤੇ ਹੀ ਨਹੀਂ ਲੱਗੇ? ਕੀ ਤੁਸੀਂ ਵਧੀਆ ਸੂਟ ਪਾ ਲਓਗੇ, ਵਧੀਆ ਕੱਪੜੇ ਪਾ ਲਓਗੇ, ਵਧੀਆ ਬੂਟ ਪਾ ਲਓਗੇ? ਆਥਣ ਦੀ ਰੋਟੀ ਦਾ ਹੀ ਟੰਟਾ ਲੱਗਿਆ ਰਹੂਗਾ ਵੀ ਰਾਤ ਨੂੰ ਕੀ ਖਾਈਏ। ਉਹ ਤਾਂ ਬਥੇਰੇ ਵਾਅਦੇ ਕੀਤੇ ਹੁੰਦੇ ਆ, ਐਂ ਕਰ ਦਾਂਗੇ ਬਥੇਰਾ ਕੁਛ ਆਪਣੇ ਕੋਲੇ ਆ ਵਾਏ, ਦੋ ਤਿੰਨ ਮਹੀਨੇ ਸਭ ਕੁਝ ਖਤਮ, ਤੇ ਨਾਲ ਦੀ ਨਾਲ ਘਰ ਵਿੱਚ ਲੜਾਈ ਝਗੜਾ। ਫਿਰ ਉਹ ਲੜਾਈ ਝਗੜਾ ਝੱਲਿਆ ਨਹੀਂ ਜਾਂਦਾ, ਫਿਰ ਦੋ ਤਿੰਨ ਮਹੀਨਿਆਂ ਵਿੱਚ ਕੀ ਹੁੰਦੇ ਨੇ? ਤਲਾਕ। Very good.
ਬਹੁਤ ਖੁਸ਼ੀ ਹੋਈ ਗੱਲ ਨੂੰ ਸਮਝਣੋਂ ਮੇਰੇ ਨਾਲ ਜੁੜੇ ਹੋਏ। ਤਲਾਕ ਬੇਟਾ, ਜਦੋਂ ਦੋ ਤਿੰਨ ਮਹੀਨਿਆਂ ਵਿੱਚ, ਵੀਹ ਪੱਚੀ ਦਿਨਾਂ ਵਿੱਚ ਸਾਡਾ ਤਲਾਕ ਹੀ ਹੋਣਾ, ਤਾਂ ਅਜਿਹੀਆਂ ਕੋਰਟ ਮੈਰਿਜਾਂ ਦਾ ਫਾਇਦਾ ਕੀ? ਕਾਗਜ਼ਾਂ ਤੇ ਹੀ ਮੁੱਕ ਚੱਲੀ ਸੀ ਗੱਲ, ਕਾਗਜ਼ਾਂ ਤੇ ਹੀ ਖਤਮ ਹੋ ਗਈ। ਇੱਥੇ ਮਾਪਿਆਂ ਦਾ, ਬਜ਼ੁਰਗਾਂ ਦਾ, ਸਮਾਜ ਦਾ ਆਸ਼ੀਰਵਾਦ ਕਿੱਥੇ ਹੈ? ਦੁਆਵਾਂ ਕਿੱਥੇ ਨੇ ਪਰਮਾਤਮਾ ਦੀਆਂ? ਕਿਤੇ ਵੀ ਨਹੀਂ ਹੈਗੀਆਂ। ਤੇ ਇਸ ਕਰਕੇ ਇਸ ਗੱਲ ਤੋਂ ਬਚਣਾ। ਉਸ ਤੋਂ ਬਾਅਦ ਤਲਾਕ ਹੋ ਗਿਆ, ਤਲਾਕ ਤੋਂ ਬਾਅਦ ਜ਼ਿੰਦਗੀ ਜਮੇ ਹੀ ਬਰਬਾਦ। ਕੀ ਕਹਾਂਗੇ ਤੁਸੀਂ ਸਮਾਜ ਦੇ ਵਿੱਚ ਤਲਾਕਸ਼ੁਦਾ? ਫਿਰ ਤੁਹਾਡਾ ਦੂਜਾ ਵਿਆਹ ਹੋਊਗਾ, ਸੱਚਾਈ ਹੈ, ਵੱਡੀ ਉਮਰ ਦੇ ਨਾਲ, ਜੋ ਵੱਡੀ ਉਮਰ ਦਾ ਇਨਸਾਨ ਹੈ, ਮੁੰਡੇ ਨੂੰ ਲੜਕੀ ਵੀ ਵੱਡੀ ਉਮਰ ਦੀ ਮਿਲੂਗੀ, ਲੜਕੀ ਨੂੰ ਬੰਦਾ ਹੀ ਵੱਡੀ ਉਮਰ ਦਾ ਮਿਲੂਗਾ, ਸੱਚਾਈ ਹੈ। ਅੱਗੋਂ ਉਹਨਾਂ ਦੇ ਬੱਚੇ ਵੀ ਹੋ ਸਕਦੇ ਆ। ਤਾਂ ਇਸ ਕਰਕੇ ਬੇਟਾ ਇਸ ਫੈਸਲੇ ਤੋਂ ਅਸੀਂ ਬਿਲਕੁਲ ਹੀ ਦੂਰ ਰਹਿਣਾ। ਇੱਕ ਵੀ ਜੇ ਕੋਈ ਚੰਗਾ ਪੱਖ ਮੈਨੂੰ ਗਿਣਾ ਦੇ ਇਸ ਚੀਜ਼ ਦਾ, ਇਸ ਫੈਸਲੇ ਦਾ, ਤਾਂ ਮੈਂ ਤੁਹਾਡਾ ਦੇਣਦਾਰ ਹਾਂ ਬੇਟਾ। ਇੱਕ ਇੱਕ ਗੱਲ ਵੀ ਜੇ ਤੁਸੀਂ ਸਹੀ ਦੱਸ ਦੋ ਨਾ ਵੀ ਅਸੀਂ ਇਹ ਸਹੀ ਸਿੱਧ ਕਰ ਦਾਂਗੇ ਜੀ, ਬਿਲਕੁਲ ਹੀ ਨਹੀਂ। ਸਾਰੀ ਇਹ ਪੂਰੀ ਤੋਂ ਪੂਰੀ ਗੱਲ ਜਿਹੜੀ ਚੱਲਦੀ ਹੈ ਜਮਾ ਹੀ ਗਲਤ ਹੈ, ਅਸੀਂ ਇਸ ਤੋਂ ਬਿਲਕੁਲ ਹੀ ਦੂਰ ਰਹਿਣਾ। ਤਾਂ ਜੀ ਗੱਲ ਉਮੀਦ ਕਰਦਾ ਤੁਹਾਨੂੰ ਬੱਚਿਆਂ ਨੂੰ ਸਮਝ ਆਈ ਹੋਊਗੀ ਮੇਰੇ ਕਹਿਣ ਦਾ ਮਕਸਦ ਕੀ ਹੈ ਬੇਟਾ। ਤਾਂ ਜਿਹੜਾ ਬਾਲ ਵਿਆਹ ਹੈ ਇਹ ਇੱਕ ਅਪਰਾਧ ਹੈ, ਠੀਕ ਹੈ, ਜਿਸ ਤੋਂ ਅਸੀਂ ਦੂਰ ਰਹਿਣਾ, ਸੋਚਣਾ ਵੀ ਨਹੀਂ, ਪੜ੍ਹਾਈ ਵੱਲ ਧਿਆਨ ਦੇਣਾ, ਚੰਗੇ ਇਨਸਾਨ ਬਣਨਾ, ਦੇਸ਼ ਦੇ ਕੰਮ ਆਉਣਾ, ਮਾਪਿਆਂ ਦੇ ਕੰਮ ਆਉਣਾ, ਮਾਪਿਆਂ ਦਾ ਸਹਾਰਾ ਬਣਨਾ। ਤੁਹਾਡੇ ਸਾਹਮਣੇ ਮੈਂ ਆ, ਖੁਸ਼ਹਾਲ ਜੀਵਨ ਹੈ, ਮਾਤਾ ਪਿਤਾ ਨਾਲ ਨੇ, ਦੋ ਦੋ ਮੰਮੀ ਡੈਡੀ ਨੇ, ਇੱਧਰ ਵੀ ਮੰਮੀ ਡੈਡੀ ਨੇ, ਉੱਧਰ ਵੀ ਮੰਮੀ ਡੈਡੀ ਨੇ। ਇੱਕ ਮੱਖੀ ਜਿੰਨਾ, ਕੀੜੀ ਜਿੰਨਾ ਦੁੱਖ ਵੀ ਨਹੀਂ ਹੈਗਾ ਜੀਵਨ ਨੂੰ। ਇੱਕ ਫੋਨ ਕਰਦੇ ਆ ਸਾਰਾ ਪਰਿਵਾਰ ਇਕੱਠਾ ਜੁੜ ਜਾਂਦਾ ਹੈ, ਭਰਾ ਨਾਲ ਹੈ, ਠੀਕ ਹੈ ਨਾ ਬੇਟਾ। ਜਦੋਂ ਤੁਹਾਡਾ ਪਰਿਵਾਰ ਨਾਲ ਹੈ ਤਾਂ ਇੱਕ ਸ਼ਕਤੀ ਹੈ, ਏਕਤਾ ਹੈ। ਜਦੋਂ ਤੁਸੀਂ ਉਹਨਾਂ ਦੇ ਪਰਿਵਾਰ ਤੋਂ ਬਾਹਰ ਹੋ ਕੇ ਕੋਈ ਵੀ ਫੈਸਲਾ ਲਓ, ਕੋਈ ਵੀ ਫੈਸਲਾ, ਬਾਲ ਵਿਆਹ ਨਹੀਂ, ਕੋਈ ਵੀ ਫੈਸਲਾ ਜਦੋਂ ਮਾਪਿਆਂ ਤੋਂ, ਭੈਣ ਭਰਾਵਾਂ ਤੋਂ ਬਾਹਰ ਹੋ ਕੇ ਫੈਸਲਾ ਲਓਗੇ, ਉਹ ਗਲਤ ਹੀ ਹੋਊਗਾ। ਤਾਂ ਇੱਕ ਛੋਟੀ ਜਿਹੀ ਕਵਿਤਾ ਦੇ ਰੂਪ ਵਿੱਚ ਤੁਹਾਨੂੰ ਗੱਲ ਦੱਸਣ ਲੱਗਿਆ। ਮਾਪਿਆਂ ਨਾਲੋਂ ਆਪਣਾ ਮੁੱਖ ਮੋੜਨਾ, ਮਾਪਿਆਂ ਨਾਲੋਂ ਆਪਣਾ ਮੁੱਖ ਮੋੜਨਾ, ਰੱਬ ਨਾਲੋਂ ਰਿਸ਼ਤਾ ਤੋੜਨ ਦੇ ਬਰਾਬਰ ਹੁੰਦਾ। ਫਿਰ ਆਸ ਨਾ ਰੱਖਿਓ ਕਿਤੋਂ ਰੋਸ਼ਨੀ ਚਮਕਣ ਦੀ, ਫਿਰ ਆਸ ਨਾ ਰੱਖਿਓ ਕਿਤੋਂ ਰੋਸ਼ਨੀ ਚਮਕਣ ਦੀ। ਆਖੇ ਤੋਂ ਬਾਹਰ ਹੋ ਆਪ ਫੈਸਲੇ ਲੈਣੇ, ਆਖੇ ਤੋਂ ਬਾਹਰ ਹੋ ਆਪ ਫੈਸਲੇ ਲੈਣੇ, ਫਿਰ ਜਿਉਂਦੇ ਜੀ ਮਾਪਿਆਂ ਨੇ ਫਾਹੇ ਲੈਣੇ, ਫਿਰ ਜਿਉਂਦੇ ਜੀ ਮਾਪਿਆਂ ਨੇ ਫਾਹੇ ਲੈਣੇ। ਹੁਣ ਸੁਣਦੀ ਸੁਰ ਨਹੀਂ ਕਦੇ ਦਿਲ ਧੜਕਣ ਦੀ, ਹੁਣ ਸੁਣਦੀ ਸੁਰ ਨਹੀਂ ਕਦੇ ਦਿਲ ਧੜਕਣ ਦੀ। ਇਹ ਜ਼ਿੰਦਗੀ ਵੀ ਤੇਰੀ ਨਹੀਂ, ਜੋ ਜ਼ਿੰਦਗੀ ਕਹਿੰਦੇ ਹੋ ਨਾ ਸਾਡੀ ਜ਼ਿੰਦਗੀ ਹੈ, ਇਹ ਜ਼ਿੰਦਗੀ ਵੀ ਤੇਰੀ ਨਹੀਂ, ਸਦਾ ਕਰਜ਼ਦਾਰ ਹੈ ਤੇ ਰਹੇਗੀ ਮਾਪਿਆਂ ਦੇ ਸਾਹਾਂ ਦੀ, ਮਾਪਿਆਂ ਦੇ ਸਾਹਾਂ ਦੀ।
ਜਦੋਂ ਸਭ ਝੂਠੇ ਸਾਥ ਛੱਡ ਦਿੰਦੇ, ਆ ਸਮਾਜ ਵਿੱਚ ਸਾਨੂੰ ਝੂਠੇ ਹੌਸਲਾ ਦੇਣ ਵਾਲੇ ਜਦੋਂ ਸਭ ਸਾਥ ਛੱਡ ਦਿੰਦੇ, ਰਿਸ਼ਤੇਦਾਰ ਵੀ ਘਰੋਂ ਬਾਹਰ ਕੱਢ ਦਿੰਦੇ, ਉਸ ਵੇਲੇ ਫਿਰ ਲੋੜ ਪੈਂਦੀ ਸਕੀਆਂ ਬਾਹਾਂ ਦੀ, ਉਸ ਵੇਲੇ ਲੋੜ ਪੈਂਦੀ ਸਕੀਆਂ ਬਾਹਾਂ ਦੀ। ਉਹਨਾਂ ਕਦਮਾਂ ਤੋਂ ਬਚ ਸੱਜਣਾ, ਉਹਨਾਂ ਕਦਮਾਂ ਤੋਂ ਬਚ ਸੱਜਣਾ, ਅਕਸਰ ਜਿੱਥੇ ਧੂੜ ਉੱਡਦੀ ਗਲਤੀਆਂ ਦੇ ਰਾਹਾਂ ਦੀ, ਅਫਵਾਹਾਂ ਦੇ ਰਾਹਾਂ ਦੀ। ਸੋ ਬਾਲ ਵਿਆਹ ਮਾਪਿਆਂ ਲਈ ਇੱਕ ਪਾਪ ਹੈ, ਬੱਚਿਆਂ ਲਈ ਇੱਕ ਮਹਾਪਾਪ ਹੈ, ਸਮਾਜ ਲਈ ਕਾਨੂੰਨੀ ਅਪਰਾਧ ਹੈ, ਪਰ ਸਾਰਿਆਂ ਲਈ ਇੱਕ ਸ਼ਰਾਪ ਹੈ, ਪਰ ਸਾਰਿਆਂ ਲਈ ਇੱਕ ਸ਼ਰਾਪ ਹੈ। ਧੰਨਵਾਦ ਜੀ ਸਾਹਿਬ।